ਅੰਮ੍ਰਿਤਪਾਲ ਅੰਦਰ ਵਾ, ਉਹਦਾ ਮੂੰਹ ਨਹੀਂ ਕਿਸੇ ਨੇ ਵੇਖਿਆ ਤੇ ਉਹਨੂੰ ਵੋਟ ਕਿਸ ਤਰ੍ਹਾਂ ਕੋਈ ਪਾ ਦੂਗਾ?
ਹੂੰ। ਅੰਮ੍ਰਿਤਪਾਲ ਦੇ ਹੱਕ।
ਅੰਮ੍ਰਿਤਪਾਲ ਦੇ ਹੱਕ ਦੇ ਜਿਨ੍ਹਾਂ ਦੀਆਂ ਵੋਟਾਂ ਨਹੀਂ ਬਣੀਆਂ ਉਹ ਜ਼ਿਆਦਾ ਭੁੜਕਦੇ ਆ। ਆਪ ਤੇ ਜੇ ਛੋਟੇ ਛੋਟੇ ਜਵਾਕ ਆ ਜਿਹੜੇ ਸਤਾਰਾਂ ਸਾਲ ਦੇ, ਸੋਲਾਂ ਸਾਲ ਦੇ ਭੁੜਕੀ ਜਾਣ ਉਹ। ਨਹੀਂ ਜੀ, ਸੱਤ ਸਾਲ ਜੇਲ੍ਹ ਚੋਂ ਕੱਟੀ ਆ ਤੇ ਉਹਨੂੰ ਵੋਟ ਪਾਉਣ ਦਾ ਕੀ ਫਾਇਦਾ ਜੇ ਉਹ ਹੈ ਹੀ ਲਫੰਟਰ ਆ। ਤੇ ਇੱਥੇ ਵੀ ਐਨ ਐਸ ਏ ਲੱਗੀ।
ਹੂੰ।
ਜੇ ਮੈਂ ਕੋਈ ਗਲਤੀ ਕਰਦਾ ਵਾਂ ਤੇ ਫੇਰ ਹੀ ਮੇਰੇ ਤੇ ਐਨ ਐਸ ਏ ਲੱਗ ਗਈ, ਨਹੀਂ ਤੇ ਮੈਂ ਘਰ ਸੁੱਤੇ ਨੂੰ ਮੈਨੂੰ ਕਿਹੜਾ ਚੁੱਕ ਕੇ ਲੈ ਜਾਊਗਾ।
ਹੂੰ।
ਕਿੱਲਾ ਪੈਲੀ ਦਾ ਹੈਗਾ ਤੇ ਇਹਨੇ ਆਪਦੇ ਗੁੰਡਾਗਰਦੀ ਦੇ ਨਾਲ ਵਲਟੋਹੇ ਦੇ ਵਿੱਚ ਘਰ ਘਰ ਭੱਠੀਆਂ ਇਹਦੇ ਲੱਗੀਆਂ ਸੀ, ਪੱਕੀਆਂ ਭੱਠੀਆਂ ਲੱਗੀਆਂ ਸੀ ਤੇ ਸ਼ਰਾਬ ਵਿਕਰੀ ਹੁੰਦੀ ਸੀ ਤੇ ਆਪ ਉਹਨਾਂ ਤੋਂ ਪੈਸੇ ਲੈ ਕੇ ਤੇ ਉਹ ਸ਼ਰਾਬਾਂ ਵੇਚਦਾ ਹੈਗਾ ਤੇ ਮੁੜ ਕੇ ਸ- ਕਿੰਨੀ ਜ਼ਮੀਨ ਬਣਾਈ। ਆਮ ਪਾਰਟੀ ਸਾਡੇ ਕ- ਕਿਰਤੋਵਾਲ ਕਲਾਂ ਦੇ ਵਿੱਚੋਂ ਜਿੱਤੂਗੀ, khadur sahib ਹਲਕੇ ਦੇ ਵਿੱਚੋਂ।
khadur sahib ਹਲਕੇ ਚੋਂ। ਹੂੰ।
ਤੇ ਬਾਕੀ ਜਿਹੜੇ ਅੱਜ ਹੈਗੇ ਆ ਇੰਦਰਜੀਤ ਜਾਂ ਨਾ ਜ- ਜੀਰਾ ਵਾ, ਕੁ- ਕੁਲਬੀਰ ਜੀਰਾ, ਇਹ ਤੇ ਪਾਸਿਓਂ ਦੇ ਸਾਡੇ ਮਾਝੇ ਚੋਂ ਕਿਸ ਤਰ੍ਹਾਂ ਵੋਟਾਂ ਲੈ ਲਊਗਾ?
ਕੁਲਵੀਰ ਜੀਰਾ, ਹੂੰ।
ਇੱਕ ਜਿਹੜਾ ਅੰਮ੍ਰਿਤਪਾਲ ਅੰਦਰ ਵਾ, ਉਹਦਾ ਮੂੰਹ ਨਹੀਂ ਕਿਸੇ ਨੇ ਵੇਖਿਆ ਤੇ ਉਹਨੂੰ ਵੋਟ ਕਿਸ ਤਰ੍ਹਾਂ ਕੋਈ ਪਾ ਦਊਗਾ?
ਹੂੰ। ਹੂੰ।
ਬਾਕੀ ਆ ਜਿਹੜਾ ਵਿਰਸਾ ਵਲਟੋਹਾ ਵਾ, ਇਹ ਹਰਮੰਦਰ ਸਾਹਿਬ ਦੇ ਵਿੱਚੋਂ ਆਂਦੇ ਆ, ਬਾਹਾਂ ਖੜੀਆਂ ਕਰਕੇ ਆ ਗਿਆ ਹੈਗਾ।
ਹੂੰ। ਹੂੰ।
ਇਹ ਆਂਦੇ ਅਸੀਂ ਗਏ ਨਹੀਂ ਕਿਤੇ, ਫੇਰ ਉੱਥੇ ਅਟੈਕ ਕਿਸ ਤਰ੍ਹਾਂ ਹੋਇਆ? ਅਟੈਕ ਕਰਵਾਉਣ ਵਾਲੇ ਵੀ ਤੇ ਇਹ ਆ ਨਾ।
ਹੂੰ। ਦੋ ਸਾਲ ਦੇ ਕਾਰਜਕਾਲ ਤੋਂ ਲੋਕ ਸੰਤੁਸ਼ਟ ਆ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦੇਣਗੇ?
ਐ ਵਧੀਆ ਪ- ਪ- ਪੂਰਾ ਕੰਮ ਹੋਣ ਡਿਆ ਬਾਈ।
ਕਈ ਲੋਕ ਇਹ ਵੀ ਕਹਿੰਦੇ ਆ ਨਾ ਵੀ ਐਨ ਐਸ ਏ ਲੱਗੀ ਆ ਅੰਮ੍ਰਿਤਪਾਲ ਦੇ ਉੱਤੇ ਤੇ ਉਹਨੂੰ ਆਪਾਂ ਬਾਹਰ ਲਿਆਉਣਾ, ਉਹਨੂੰ ਵੋਟਾਂ ਪਾਈਏ, ਖਾਸ ਕਰਕੇ ਨੌਜਵਾਨ ਸੋਸ਼ਲ ਮੀਡੀਆ ਦੇ ਉੱਤੇ ਵੱਡੀ ਲਹਿਰ
ਉਹੀ ਉਹੀ ਆਖਣ ਡਿਆ ਜਿਨ੍ਹਾਂ ਦੀਆਂ ਵੋਟਾਂ ਨਹੀਂ ਬਣੀਆਂ ਅਜੇ ਤੱਕ।
ਅੰਮ੍ਰਿਤਪਾਲ ਦੇ ਹੱਕ।
ਅੰਮ੍ਰਿਤਪਾਲ ਦੇ ਹੱਕ ਦੇ ਜਿਨ੍ਹਾਂ ਦੀਆਂ ਵੋਟਾਂ ਨਹੀਂ ਬਣੀਆਂ ਉਹ ਜ਼ਿਆਦਾ ਭੁੜਕਦੇ ਆ। ਉਹ ਆਪ ਤੇ ਜੇ ਛੋਟੇ ਛੋਟੇ ਜਵਾਕ ਆ ਜਿਹੜੇ ਸਤਾਰਾਂ ਸਾਲ ਦੇ, ਸੋਲਾਂ ਸਾਲ ਦੇ ਭੁੜਕੀ ਜਾਣ ਉਹ।
ਹੂੰ। ਵਿਰਸਾ ਵਲਟੋਹਾ ਕਿਵੇਂ ਲੱਗੂਗਾ?
ਵਿਰਸਾ ਵਲਟੋਹਾ ਵਾ, ਉਹ ਪ- ਉਹ ਆਂਦੇ ਵੀ ਹੱਥ ਖੜਾ ਕਰਕੇ ਆ ਗਿਆ ਵਾ ਉਹ।
ਨਹੀਂ, ਉਹ ਤਾਂ ਕਹਿੰਦੇ ਮੈਂ ਸੱਤ ਸਾਲ ਜੇਲ੍ਹ ਕੱਟੀ ਆ ਪੰਥ ਦੀ ਖਾਤਰ।
ਨਹੀਂ ਜੀ, ਸੱਤ ਸਾਲ ਜੇਲ੍ਹ ਚੋਂ ਕੱਟੀ ਆ ਤੇ ਉਹਨੂੰ ਵੋਟ ਪਾਉਣ ਦਾ ਕੀ ਫਾਇਦਾ ਜੇ ਉਹ ਹੈ ਹੀ ਲਫੰਟਰ ਆ ਤੇ।
ਨਹੀਂ, ਉਹ ਤਾਂ ਮੈਂ ਤਾਂ ਪ- ਕੌਮ ਦੀ ਖਾਤਰ ਕੱਟੀ ਆ।
ਜੇ ਨਹੀਂ ਕਿਉਂ ਕੱਟੀ ਆ? ਹੱਥ ਖੜੇ ਕਰਕੇ ਤੇ ਆਂਦੇ ਬਾਹਰ ਆ ਗਿਆ ਸੀ ਉਹ,
ਹੂੰ।
ਹੱਥ ਖੜੇ ਕਰਕੇ ਬਾਹਰ ਆ ਗਿਆ, ਗੱਦਾਰੀ ਉਹਨੇ ਕੀਤੀ ਇੱਧਰ।
ਉਹਨਾਂ ਉਹਨਾਂ ਦਾ ਬਿਆਨ ਆ ਗਿਆ ਇਹ ਚੀਜ਼ ਤੇ ਹੱਥ ਖੜੇ ਵਾਲੀ ਉਹਨਾਂ ਦੀ ਇੱਕ ਫੋਟੋ ਵਾਇਰਲ ਹੋ ਰਹੀ ਸੀ, ਉੱਥੇ ਉਹਨਾਂ ਨੇ ਕਿਹਾ ਵੀ ਜਦੋਂ ਸਾਡੇ ਕੋਲੋਂ ਅਸਲਾ ਹੀ ਮੁੱਕ ਗਿਆ ਫੇਰ ਅਸੀਂ ਉਹਨਾਂ ਨਾਲ ਕੀ ਛਿੱਤਰੋ ਛਿੱਤਰ।
ਕਿਉਂ ਕਾਹਦੀ ਇਹਨੇ ਲੜਾਈ ਕੀਤੀ ਆ? ਗੱਦਾ ਕਿਉਂ ਟੈਂਕੀ ਵਾਲੇ ਮੋਰਚੇ ਤੇ ਆ?
ਇਹ ਆਂਦਾ ਮੈਂ ਟੈਂਕੀ ਵਾਲੇ ਮੋਰਚੇ ਤੇ ਸੀ ਜਦੋਂ।
ਇਹਨਾਂ ਨੇ ਤੇ ਗੱਦਾਰੀ ਕੀਤੀ, ਇਹਨਾਂ ਨੇ ਤੇ ਅੰਦਰ ਅਟੈਕ ਕਰਵਾਇਆ ਵਾ ਕਾਂਗਰਸ ਤੋਂ। ਇਹਨਾਂ ਨੇ ਸਾਈਨ ਕਰਕੇ ਤੇ ਅੰਦਰ ਵਾੜੇ ਆ ਆਪਣੇ ਜਿੰਨੇ ਵੀ ਹੈ ਆ।
ਹੂੰ।
ਗੱਦਾਰੀ ਤੇ ਇਹਨਾਂ ਨੇ ਕੀਤੀ। ਕੌਣ ਆਂਦਾ ਵਾ ਵੀ ਮੇਰੇ ਤੋਂ ਹਥਿਆਰ ਮੁੱਕ ਗਏ? ਤੇਰੇ ਹਥਿਆਰ ਕਿੱਥੇ ਆ ਵੀ ਜੇ ਤੂੰ ਸੁੱਟ ਕੇ ਆਇਆ?
ਹੂੰ। ਕੁਲਵੀਰ।
ਇਹਨੂੰ ਦੱਸ ਦੇ ਕਿ ਕਿਹੜੀ ਰਫਲ ਵਾ, ਕਿਹੜੀ ਚਲਾਉਂਦਾ ਰਿਹਾ ਵਾ। ਇਹ ਰਫਲ ਦਾ ਮੈਨੂੰ ਨਾਂ ਦੱਸ ਦੇਵੇ।
ਹੂੰ।
ਜੇ ਐਸ ਐਲ ਆਰ ਚਲਾਉਂਦਾ ਰਿਹਾ, ਕਿੰਨੀਆਂ ਗੋਲੀਆਂ ਪੈਂਦੀਆਂ ਸੀ? ਜੇ ਐਲ ਐਮ ਜੀ ਸੀ, ਕਿਹੜੀ ਐਲ ਐਮ ਜੀ ਸੀ, ਕੀ ਵੇਟ ਸੀ, ਕਿੰਨਾ ਰਾਉਂਡ ਸੀ ਉਹਦੇ ਵਿੱਚ, ਕਿੰਨੇ ਰਾਉਂਡ ਕੱਢਦਾ ਰਿਹਾ, ਕਦੋਂ ਇਹ ਬੈਰਲ ਬਦਲੀ ਕਰਦਾ ਰਿਹਾ?
ਹੂੰ।
ਹੱਥ ਖੜੇ ਕਰਕੇ ਤੇ ਆ ਗਏ ਇੱਕ ਬੰਨੇ, ਬਸ ਉਹ ਦ- ਦ- ਦੂਜਿਆਂ ਨੂੰ ਫਸਾ ਕੇ ਤੇ ਆ ਬਾਹਰ ਆ ਗਏ।
ਹੂੰ।
ਉਦੋਂ ਦੁਨੀਆ ਦੇ ਬਾਹਰ ਜਾ ਰਹੀ ਉਹ ਧਰਮ ਦੇ ਖਾਤਰ ਉਹ ਮਰ ਗਈ।
ਨਹੀਂ, ਆਪੋਜੀਸ਼ਨ ਪਾਰਟੀਆਂ ਇਹ ਆਰੋਪ ਲਾਉਂਦੀਆਂ ਨਾ ਅੰਮ੍ਰਿਤਪਾਲ ਤੇ ਐਨ ਐਸ ਏ ਲਾਈ ਜਾਂਦੇ bhagwant mann ਸਰਕਾਰ ਨੇ modi ਦੇ ਕਹਿਣ ਤੇ।
ਇਹ ਹੁਣ ਜਿਹੜਾ ਹੁਣ bhagwant mann ਵਾ, ਇਹ ਜਾਣੇ ਤੇ ਹੁਣ ਵੀ ਇਹ ਉੱਤੇ ਵਾਲੀਆਂ ਗੱਲਾਂ ਵਾ, ਇਹਦੇ ਬਾਰੇ ਨਹੀਂ ਸਾਨੂੰ ਪਤਾ ਵੀ ਇਹਨੇ ਕ- ਕੁਛ ਕੀਤਾ ਹੀ ਹੋਊਗਾ ਤੇ ਫੇਰ ਹੀ ਇਹ ਤੇ ਵੀ ਐਨ ਐਸ ਏ ਲੱਗੀ।
ਹੂੰ। ਹੂੰ।
ਜੇ ਮੈਂ ਕੋਈ ਗਲਤੀ ਕਰਦਾ ਵਾਂ ਤੇ ਫੇਰ ਹੀ ਮੇਰੇ ਤੇ ਐਨ ਐਸ ਏ ਲੱਗ ਗਈ, ਨਹੀਂ ਤੇ ਮੈਂ ਘਰ ਸੁੱਤੇ ਨੂੰ ਮੈਨੂੰ ਕਿਹੜਾ ਚੁੱਕ ਕੇ ਲੈ ਜਾਊਗਾ।
ਹੂੰ। ਹੂੰ।
ਤੁਹਾਡਾ ਇੱਥੇ ਮੁੱਦਾ ਡਿਵੈਲਪਮੈਂਟ ਆ, ਪਿੰਡਾਂ ਦਾ ਵੀ ਤੁਸੀਂ ਵਿਕਾਸ ਕਰਾਉਣਾ।
ਹਾਂਜੀ, ਹਾਂਜੀ, ਪਿੰਡਾਂ ਦਾ ਵਿਕਾਸ ਕਰਾਉਣਾ ਬਸ। ਹੁਣ
ਹੂੰ ਲਾਲਜੀਤ ਭੁੱਲਰ ਮੰਤਰੀ ਰਹੇ, ਉਹਨਾਂ ਵੱਲੋਂ ਕੀਤੇ ਗਏ ਇਹ ਕੰਮ?
ਹਾਂ ਕੀਤੇ ਗਏ ਆ ਕੰਮ ਕੁਛ, ਹੁਣ ਆਹ ਕਰਨੇ ਸੀ ਤੇ ਉਹਦੇ ਵਿੱਚ ਆ ਚੋਣ ਜਾਬ ਲੱਗ ਗਿਆ ਤੇ ਹੁਣ ਦੋ ਕਿਸੇ ਦੀ ਕੀ ਗਲਤੀ ਆ।
ਹੂੰ ਇੱਕ ਬੀਬੀਆਂ ਬੜੀਆਂ ਉਹ ਕਹਿੰਦੀਆਂ ਵੀ ਹਜ਼ਾਰ ਹਜ਼ਾਰ ਰੁਪਈਆ ਨਹੀਂ ਸਾਨੂੰ ਦਿੱਤਾ ਕਈ ਮੰਤ।
ਬਿਜਲੀ ਫ੍ਰੀ ਕਰਤੀ ਆ, ਬਿਜਲੀਆਂ ਫ੍ਰੀ ਕਰਤੀਆਂ।
ਹੂੰ ਹੂੰ
ਹੁਣ ਜਿੰਨੇ ਬੀਬੀ ਨੇ ਸੌ- ਜਾਣਾ ਵਾ ਰਾਸਤੇ ਥੋੜ੍ਹਾ ਜਿਹਾ ਸਬਜ਼ੀ ਲੈਣ ਵਾਸਤੇ ਜਾਣਾ, ਉਹ ਵੀ ਆਦਾ ਝੋਲਾ ਚੁੱਕਦੀ ਆ ਤੇ ਚੱਲ ਹਰੀਕਿਆਂ ਨੂੰ ਤੁਰ ਪੈਂਦੀ ਮੰਨ ਲਾ।
ਹੂੰ
ਤੇ ਲੈਣ ਤੇ ਬੀਬੀਆਂ ਸਭ ਜੇ ਹੁਣ ਜੇ ਹਜ਼ਾਰ ਰੁਪਈਆ ਵਾ ਤੇ ਹਜ਼ਾਰ ਰੁਪਈਆ ਨੂੰ ਮਗਰੋਂ ਆ ਜਾਊਗਾ, ਇੱਕ ਇੱਕੇ ਦਮ ਤੇ ਸਾਰੀਆਂ ਤੇ ਪ- ਪ- ਪੂਰੇ ਹੋਣੀ ਕਿ ਜਾਣੇ। ਬਿਜਲੀਆਂ ਫ੍ਰੀ ਕਰਤੀਆਂ ਆਹ ਤੇ ਆਪਣੇ ਕਾ- ਕਿਰਾਏ ਫ੍ਰੀ ਕਰਤੇ।
ਹੂੰ ਹੂੰ
ਹੋਰ ਵੀ ਆ ਮੈਂ ਇੱਥੇ ਦੋਵਾਂ ਨੂੰ ਦੋਵਾਂ ਜਾਣਿਆਂ ਨੂੰ ਮੈਂ ਨੌਕਰੀ ਦਵਾਈ ਆਪ ਖੁਦ
ਹੂੰ ਸਿਫਾਰਿਸ਼ ਕੀਤੀ ਤੁਸੀਂ?
ਸਿਫਾਰਸ਼ ਕੀਤੀ। ਮੈਂ ਕਿਹਾ ਵੀ ਆ ਬੰਦੇ ਗਰੀਬ, ਤੇ ਉਹਨਾਂ ਨੇ ਆਖਿਆ ਚੱਲ ਵੀ। ਉਹਦੀ ਦੋ ਥਾਂ, ਇੱਕ ਦੀ ਦੋ ਥਾਵਾਂ ਤੇ ਨੌਕਰੀ ਨਿਕਲੀ ਆ, ਆਂਦੇ ਨੌਕਰੀ ਨਹੀਂ ਮਿਲੀ। ਇੱਕ ਦੀ ਰੋਡਵੇ ਦੇ ਵਿੱਚ ਨਿਕਲੀ ਤੇ ਬਾਅਦ ਦੇ ਵਿੱਚ ਉਹਦੀ ਆ ਖੇਤੀਬਾੜੀ ਦੇ ਵਿੱਚ ਨਿਕਲੀ।
ਸਿਫਾਰਿਸ਼ ਚੱਲਦੀ ਹੈ ਸਰਕਾਰ 'ਚ ਵੀ?
ਸਿਫਾਰਸ਼ ਨਹੀਂ ਚੱਲਦੀ, ਸਿਰਫ ਵੇਖਿਆ ਗਿਆ ਵਾ ਵੀ ਕਿੱਥੇ ਕਿੱਥੇ ਵੀ ਨ- ਮਿਲਦੀ ਆ ਤੇ ਮੇਰੇ ਤੇ ਵੀ ਹਾਂ ਗਏ ਵੀ ਉੱਥੇ ਗਏ ਆ, ਉੱਥੇ ਜੋ ਕੰਮ ਕਰਨ ਵਾਲੇ ਸੀ ਕੀਤੇ ਆ, ਠੀਕ ਆ।
ਹੂੰ ਮੈਰਿਟ ਦੇ ਆਧਾਰ ਤੇ ਦਿੱਤੀ ਨੌਕਰੀ? ਕਿਤੇ ਉਹ ਨਾ ਨਾ ਹੋਵੇ ਵੀ ਮ- ਮੰਤਰੀ।